ਹੁਸ਼ਿਆਰਪੁਰ ਦੀ ਕੇਂਦਰੀ ਜੇਲ੍ਹ ਅੱਜ ਉਸ ਵਕਤ ਮੁੜ ਸੁਰਖੀਆਂ 'ਚ ਆ ਗਈ ਜਦੋਂ ਜੇਲ੍ਹ 'ਚ ਬੰਦ ਇੱਕ ਵਿਅਕਤੀ ਦੀ ਸਵੇਰ ਸਮੇਂ ਮੌਤ ਹੋ ਗਈ ਤੇ ਜਿਵੇਂ ਹੀ ਪਰਿਵਾਰ ਨੂੰ ਇਸ ਦਾ ਪਤਾ ਲੱਗਿਆ ਤਾਂ ਪਰਿਵਾਰ 'ਚ ਵੀ ਹੜਕੰਪ ਮਚ ਗਿਆ ਤੇ ਸਾਰਾ ਪਰਿਵਾਰ ਸਿਵਲ ਹਸਪਤਾਲ ਹੁਸ਼ਿਆਰਪੁਰ ਪਹੁੰਚ ਗਿਆ। ਇਸ ਦੌਰਾਨ ਗੁੱਸੇ 'ਚ ਆਏ ਪਰਿਵਾਰ ਵੱਲੋਂ ਹੁਸ਼ਿਆਰਪੁਰ ਦੇ ਸਰਕਾਰੀ ਹਸਪਤਾਲ ਬਾਹਰ ਰੋਡ ਜਾਮ ਕਰਕੇ ਪੁਲਿਸ ਪ੍ਰਸ਼ਾਸਨ ਅਤੇ ਜੇਲ੍ਹ ਪ੍ਰਸ਼ਾਸਨ ਵਿਰੁੱਧ ਜ਼ੋਰਦਾਰ ਨਾਅਰੇਬਾਜ਼ੀ ਕਰਨੀ ਸ਼ੁਰੂ ਕਰ ਦਿੱਤੀ। ਇਸ ਦੌਰਾਨ ਪੁਲਿਸ ਦੇ ਆਲਾ ਅਧਿਕਾਰੀ ਵੀ ਮੌਕੇ ਤੇ ਪਹੁੰਚੇ ਤੇ ਪਰਿਵਾਰ ਦੇ ਨਾਲ ਗੱਲਬਾਤ ਕੀਤੀ। ਮ੍ਰਿਤਕ ਦੀ ਪਹਿਚਾਣ ਅਮਰਜੀਤ ਸਿੰਘ ਪੁੱਤਰ ਹਰਮੇਸ਼ ਲਾਲ ਵਜੋਂ ਹੋਈ ਹੈ, ਜੋ ਕਿ ਹੁਸ਼ਿਆਰਪੁਰ ਨਜ਼ਦੀਕੀ ਪਿੰਡ ਚੱਕੋਵਾਲ ਸ਼ੇਖਾਂ ਦਾ ਰਹਿਣ ਵਾਲਾ ਸੀ ਤੇ ਭਾਰਤੀ ਫੌਜ ਵਿੱਚ ਤੈਨਾਤ ਸੀ। ਜਾਣਕਾਰੀ ਦਿੰਦਿਆਂ ਮ੍ਰਿਤਕ ਅਮਰਜੀਤ ਸਿੰਘ ਦੀ ਪਤਨੀ ਪੂਜਾ ਰਾਣੀ ਨੇ ਦੱਸਿਆ ਕਿ ਉਸ ਦਾ ਪਤੀ ਸੀਆਰਪੀਐਫ 'ਚ ਤੈਨਾਤ ਸੀ ਤੇ ਸਾਲ 2020 'ਚ ਪਿੰਡ 'ਚ ਹੀ ਕੋਈ ਲੜਾਈ ਹੋਈ ਸੀ ਤੇ ਇਸ ਦੌਰਾਨ ਉਸ ਦਾ ਪਤੀ ਵੀ ਛੁੱਟੀ ਆਇਆ ਹੋਇਆ ਸੀ ਤੇ ਇਸ ਮਾਮਲੇ 'ਚ ਉਸ ਨੂੰ ਵੀ ਝੂਠਾ ਫਸਾ ਦਿੱਤਾ ਗਿਆ ਤੇ ਪਿਛਲੇ 2 ਮਹੀਨਿਆਂ ਤੋਂ ਹੁਸ਼ਿਆਰਪੁਰ ਦੀ ਕੇਂਦਰੀ ਜੇਲ੍ਹ 'ਚ ਬੰਦ ਸੀ। ਉਹਨਾਂ ਦੱਸਿਆ ਕਿ ਪਿਛਲੇ ਕੁਝ ਸਮੇਂ ਤੋਂ ਉਹ ਬਿਮਾਰ ਸੀ ਤੇ ਮਾਣਯੋਗ ਅਦਾਲਤ ਵੱਲੋਂ ਵੀ ਜੇਲ੍ਹ ਪ੍ਰਸ਼ਾਸਨ ਨੂੰ ਉਸ ਨੂੰ ਦਾਖਲ ਕਰਵਾਉਣ ਲਈ ਹੁਕਮ ਜਾਰੀ ਕੀਤੇ ਹੋਏ ਸਨ ਤੇ ਜੇਲ੍ਹ ਪ੍ਰਸ਼ਾਸਨ ਨੇ ਅਜਿਹਾ ਨਹੀਂ ਕੀਤਾ, ਜਿਸ ਕਾਰਨ ਅਮਰਜੀਤ ਸਿੰਘ ਦੀ ਅੱਜ ਮੌਤ ਹੋ ਗਈ। ਪਰਿਵਾਰ ਨੇ ਦੋਸ਼ ਲਾਇਆ ਕਿ ਜੇਲ੍ਹ ਪ੍ਰਸ਼ਾਸਨ ਦੀ ਲਾਪਰਵਾਹੀ ਕਾਰਨ ਅਮਰਜੀਤ ਸਿੰਘ ਦੀ ਮੌਤ ਹੋਈ ਹੈ। ਦੂਜੇ ਪਾਸੇ ਬਸਪਾ ਦੇ ਆਗੂ ਵੀ ਮੌਕੇ ਤੇ ਪਹੁੰਚੇ ਤੇ ਕਿਹਾ ਕਿ ਜਦੋਂ ਤੱਕ ਪਰਿਵਾਰ ਨੂੰ ਇਨਸਾਫ ਨਹੀਂ ਮਿਲਦਾ, ਉਹ ਪਰਿਵਾਰ ਨਾਲ ਚੱਟਾਨ ਵਾਂਗ ਖੜੇ ਨੇ। ਇਸ ਮੌਕੇ ਡੀਐਸਪੀ ਸਿਟੀ ਦਾ ਕਹਿਣਾ ਕਿ ਪੁਲਿਸ ਵੱਲੋਂ ਸਾਰੇ ਮਾਮਲੇ ਦੀ ਜਾਂਚ ਕਰਵਾਈ ਜਾਵੇਗੀ ਤੇ ਜੇਕਰ ਜੇਲ੍ਹ ਪ੍ਰਸ਼ਾਸਨ ਦੀ ਲਾਪਰਵਾਹੀ ਸਾਹਮਣੇ ਆਈ ਤਾਂ ਉਸ ਮੁਤਾਬਕ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ। HoshiarPURNEWS ਦੇ ਨਾਲ ਚੇਤਨ ਕਸ਼ਪ ਦੀ ਰਿਪੋਰਟ।
ਅਧਿਕਾਰੀਆਂ ਤੇ FIR ਦਰਜ ਕਰੋ। ਜੇਲ੍ਹ ਪ੍ਰਸ਼ਾਸਨ ਮੁਰਦਾਬਾਦ। ਜੇਲ੍ਹ ਪ੍ਰਸ਼ਾਸਨ ਮੁਰਦਾਬਾਦ। ਪਰਿਵਾਰ ਨੂੰ ਇਨਸਾਫ ਦਿਓ। ਪਰਿਵਾਰ ਨੂੰ ਇਨਸਾਫ ਦਿਓ। ਪ੍ਰਸ਼ਾਸਨ ਮੁਰਦਾਬਾਦ। ਜੇਲ੍ਹ ਪ੍ਰਸ਼ਾਸਨ ਮੁਰਦਾਬਾਦ। ਪਰਿਵਾਰ ਨੂੰ ਇਨਸਾਫ ਦਿਓ। ਪਰਿਵਾਰ ਨੂੰ ਇਨਸਾਫ ਦਿਓ। ਜੇਲ੍ਹ ਪ੍ਰਸ਼ਾਸਨ ਮੁਰਦਾਬਾਦ। ਪਰਿਵਾਰ ਨੂੰ ਇਨਸਾਫ ਦਿਓ। ਪਰਿਵਾਰ ਨੂੰ ਇਨਸਾਫ ਦਿਓ। ਜੇਲ੍ਹ ਪ੍ਰਸ਼ਾਸਨ ਮੁਰਦਾਬਾਦ। ਜੇਲ੍ਹ ਪ੍ਰਸ਼ਾਸਨ ਮੁਰਦਾਬਾਦ। ਆਮ ਆਦਮੀ ਪਾਰਟੀ ਮੁਰਦਾਬਾਦ। ਡਾਕਟਰ ਰਾਜਕੁਮਾਰ ਚੱਬੇਵਾਲ ਮੁਰਦਾਬਾਦ। ਡਾਕਟਰ ਰਾਜਕੁਮਾਰ ਚੱਬੇਵਾਲ ਮੁਰਦਾਬਾਦ। ਬਹੁਜਨ ਸਮਾਜ ਪਾਰਟੀ ਜਿੰਦਾਬਾਦ। ਜੇਲ੍ਹ ਪ੍ਰਸ਼ਾਸਨ ਮੁਰਦਾਬਾਦ।
ਬੱਚਾ ਸਾਡਾ ਸੀ, ਕਿਸੇ ਦਾ ਭਰਾ ਸੀ, ਕਿਸੇ ਦਾ ਪੁੱਤ ਸੀਗਾ ਔਰ ਕਿਸੇ ਦਾ ਘਰ ਵਾਲਾ ਸੀ। ਉਹ ਬੱਚਾ ਛੋਟਾ ਮਾਸੂਮ ਹੈ, ਉਹਦਾ ਡੈਡੀ ਸੀ ਔਰ ਉਹਦੇ ਸਿਰ ਤੋਂ ਡੈਡੀ ਦਾ ਸਾਇਆ ਉੱਠ ਗਿਆ, ਘਰ ਵਾਲੀ ਦੇ ਸਿਰ ਤੋਂ ਉਹਦੇ ਪਤੀ ਦਾ ਸਾਇਆ ਉੱਠ ਗਿਆ ਔਰ ਉਹਦਾ ਜਿਹੜੇ ਮਾਂ-ਬਾਪ ਹੈ, ਉਹਨਾਂ ਦਾ ਜਵਾਨ ਪੁੱਤ ਚਲ ਗਿਆ।
ਵਿੱਚ ਮੌਤ ਹੋਈ ਆ। ਇੱਥੇ ਸਾਡੀ ਮੰਗ ਹੈ ਹੁਸ਼ਿਆਰਪੁਰ ਦੇ ਡੀਸੀ ਸਾਹਿਬ ਆਉਣ, ਏਡੀਸੀ ਸਾਹਿਬ ਆਉਣ, ਆ ਕੇ ਸਾਡੀ ਗੱਲ ਸੁਣਨ। ਜਿੰਨੀ ਦੇਰ ਏਡੀਸੀ ਸਾਹਿਬ ਜਾਂ ਡੀਸੀ ਸਾਹਿਬ ਇੱਥੇ ਨਹੀਂ ਆਉਂਦੇ, ਇਹ ਧਰਨਾ ਪ੍ਰਦਰਸ਼ਨ ਰੈਗੂਲਰ ਇਹਦੇ ਹੀ।
ਉਹ ਦੇਸ਼ ਦੀ ਸੇਵਾ ਕਰਦਾ ਸੀ। ਸੁਪਰਡੈਂਟ ਆ ਔਰ ਜਿਹੜਾ ਸਿਵਲ ਹਸਪਤਾਲ ਦੇ ਵਿੱਚ ਡਾਕਟਰ ਨੇ ਇਹ ਰਿਪੋਰਟ ਬਣਾ ਕੇ ਦਿੱਤੀ ਆ ਕਿ ਇਹ ਫਿੱਟ ਆ। ਔਰ ਅਸੀਂ ਇਹ ਮੰਗ ਕਰਦੇ ਆ, ਪਰਿਵਾਰ ਦੀ ਮੰਗ ਆ ਵੀ ਜਿਹੜੇ ਵੀ ਦੋਸ਼ੀ ਆ, ਉਹ ਡਾਕਟਰ ਆ ਚਾਹੇ ਪੁਲਿਸ ਅਧਿਕਾਰੀ ਆ, ਉਹਨਾਂ ਨੂੰ ਬਰਖਾਸਤ ਕੀਤਾ ਜਾਵੇ।
ਸ਼ਿਵਾ ਜੀ, ਇਹ ਜਿਹੜਾ ਮਾਮਲਾ ਜੇਲ੍ਹ ਨਾਲ ਰਿਲੇਟਡ ਹੈਗਾ, ਇਹ ਤੁਹਾਡੇ ਕਿਸੇ ਥਾਣੇ ਦਾ ਨਹੀਂ ਹੈਗਾ, ਠੀਕ ਹੈ?
ਔਰ ਬਹੁਜਨ ਸਮਾਜ ਪਾਰਟੀ ਪਰਿਵਾਰ ਦੇ ਨਾਲ ਬਿਲਕੁਲ ਇਨ ਬਿਨ ਤਿੱਖਾ ਸੰਘਰਸ਼।
ਨਹੀਂ, ਉਹ ਫਿਰ ਕਿ ਬੰਦਾ ਮਰ ਗਿਆ ਨਜਾਇਜ਼ ਹੀ, ਠੀਕ ਹੈ? ਹਾਂ, ਇਸ ਲਈ ਇਹ ਜਿਹੜਾ ਮਾਮਲਾ ਹੈਗਾ, ਇਹ ਜੇਲ੍ਹ ਦੇ ਨਾਲ ਰਿਲੇਟਡ ਹੈਗਾ ਆ। ਸਾਡੀ ਮੰਗ ਆ ਇੱਥੇ ਡੀਸੀ ਸਾਹਿਬ ਆਉਣ, ਪਰਿਵਾਰ ਦੀ ਗੱਲ ਸੁਣਨ, ਪਰਿਵਾਰ ਨੂੰ ਇਨਸਾਫ ਦਿਵਾਉਣ। ਜਿਹੜੇ ਜੇਲ੍ਹ ਅਧਿਕਾਰੀ ਆ, ਉਹ ਸਸਪੈਂਡ ਹੋਣੇ ਚਾਹੀਦੇ, ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ।
ਤੇ ਜ਼ਿਲ੍ਹਾ ਪ੍ਰਧਾਨ ਜੀ, ਇਸ ਮਸਲੇ ਦੇ ਵਿੱਚ ਪੁਲਿਸ ਨੇ ਇੰਨੀ ਕੁ ਮਤਲਬ ਆਪਣੀ ਲਾਪਰਵਾਹੀ ਦਿਖਾਈ ਹੈ ਕਿ ਪੂਰੇ ਪਿੰਡ ਨੂੰ ਹਰਾਸ ਕੀਤਾ। ਨੋ ਡਾਊਟ ਕਿ ਜਿਹੜਾ ਪਹਿਲਾਂ ਕਤਲ ਹੋਇਆ ਸੀਗਾ, ਜਿਹੜਾ ਕਤਲ ਹੋਇਆ ਸੀ, ਦੁੱਖ ਆ ਉਸ ਗੱਲ ਦਾ ਕਿ ਪੁਲਿਸ ਦੇ ਕੋਲ ਇੰਨੀ ਲਿਆਕਤ ਨਹੀਂ ਹੈਗੀ ਬਈ ਹਰ ਸ਼ੱਕ ਦੇ ਆਧਾਰ ਤੇ ਉਹ ਪਰਿਵਾਰ ਇਹ ਗੱਲ ਕਹਿ ਰਿਹਾ ਵੀ ਜਿਹੜਾ ਵੀ ਬੋਲਦਾ ਸੀ ਵੀ ਤੁਹਾਡਾ ਵੀ ਨਾਂ ਲਿਖਾ ਦੇਵਾਂਗੇ। ਪੁਲਿਸ ਦੇ ਕੋਲ ਇੱਕ ਉਮੀਦ ਹੁੰਦੀ ਲੋਕਾਂ ਨੂੰ ਕਿ ਅੱਜ ਲੋਕਾਂ ਨੂੰ ਇਹ ਡਰ ਪੈ ਜਾਏਗਾ ਵੀ ਸ਼ੱਕ ਦੇ ਆਧਾਰ ਤੇ ਪੁਲਿਸ ਕਿਸੇ ਨੂੰ ਚੱਕ ਕੇ, ਪੁਲਿਸ ਆਪਣੀ ਤਫਤੀਸ਼ ਦੇ ਵਿੱਚ ਸਾਨੂੰ ਵੀ ਪੁੱਛ ਸਕਦੀ ਆ ਕੋਈ ਮਰਡਰ ਹੋਇਆ। ਬਟ ਇਸ ਮਸਲੇ ਵਿੱਚ ਸਾਨੂੰ ਜਾਣਕਾਰੀ ਮਿਲੀ ਆ ਵੀ ਐਡੀ ਤਕੜੀ ਪਿੰਡ ਦੀ ਹਰਾਸਮੈਂਟ ਕੀਤੀ ਗਈ ਆ। ਬੜਾ ਦੁੱਖ ਆ ਸਾਨੂੰ, ਕਦੀ ਉਮੀਦ ਨਹੀਂ ਸੀ, ਖਾਸ ਕਰਕੇ ਹੁਸ਼ਿਆਰਪੁਰ ਦੀ ਪੁਲਿਸ।
ਬੈਠੋ ਯਾਰ, ਬੈਠੋ।
ਕਿਆ ਨਾਮ ਹੈ ਜੀ ਤੁਹਾਡਾ?
ਪੂਜਾ ਰਾਣੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਚੱਕੋਵਾਲ ਸ਼ੇਖਾਂ।
ਠੀਕ ਹੈ ਜੀ। ਇਹ ਜਿਨ੍ਹਾਂ ਦੀ ਡੈਥ ਹੋਈ, ਤੁਹਾਡੇ ਕੀ ਲੱਗਦੇ ਸੀ?
ਹਸਬੈਂਡ।
ਕੀ ਨਾਮ ਸੀ ਇਹਨਾਂ ਦਾ?
ਅਮਰਜੀਤ ਸਿੰਘ।
ਪਿੰਡ ਕਿਹੜਾ?
ਚੱਕੋਵਾਲ ਸ਼ੇਖਾਂ।
ਠੀਕ ਹੈ ਜੀ। ਕਿੰਨਾ ਸਮਾਂ ਹੋ ਗਿਆ ਸੀ ਵਿਆਹ ਨੂੰ?
ਹਾਂਜੀ। ਤੇ ਵਿਆਹ ਨੂੰ 14 ਚ ਹੋਇਆ ਸੀਗਾ ਸਾਡਾ ਵਿਆਹ।
ਠੀਕ ਹੈ ਜੀ। ਤੇ ਕਿਹੜੇ ਕੇਸ 'ਤੇ ਜੇਲ੍ਹ 'ਚ ਬੰਦ ਸੀਗੇ?
ਹਾਂਜੀ। 302 ਚ ਨਜਾਇਜ਼ ਪਰਚਾ ਸੀਗਾ।
ਕਦੋਂ ਤੋਂ ਬੰਦ ਸੀਗੇ?
26 ਤਰੀਕ ਨੂੰ 2 ਮਹੀਨੇ ਹੋਏ ਸੀਗੇ। ਹਾਂਜੀ।
ਨਹੀਂ, ਕਿਹੜੇ ਕਿਹੜੇ ਸੰਨ ਤੋਂ ਜੇਲ੍ਹ 'ਚ ਬੰਦ ਨੇ?
ਨਹੀਂ, ਬੰਦ ਤਾਂ ਨਹੀਂ ਸੀਗੇ।
ਹਾਂਜੀ।
26 ਤਰੀਕ ਨੂੰ ਪਿਛਲੇ 2 ਮਹੀਨੇ ਹੋਏ ਆ ਹੁਣ ਕੱਲ ਪਰਸੋਂ ਅੰਦਰ।
ਅੱਛਾ, ਜੇਲ੍ਹ 'ਚ ਗਏ ਨੇ।
ਪਹਿਲਾਂ ਤਾਂ ਬਾਹਰ ਹੀ ਸੀਗੇ।
ਅੱਛਾ, ਓਕੇ।
ਹਾਂਜੀ।
ਤੇ ਠੀਕ ਹੈ, ਤੇ ਇਹ ਮੌਤ ਕਿੱਦਾਂ ਹੋਈ ਹੈ ਇਹਨਾਂ ਦੀ?
ਇਹਨਾਂ ਦੇ ਪਤਾ ਨਹੀਂ ਅੰਦਰ ਦਰਦ ਹੁੰਦੀ ਸੀਗੀ ਇਹਨਾਂ ਦੇ ਪੇਟ ਦੇ ਵਿੱਚ।
ਠੀਕ ਹੈ ਜੀ।
ਅਸੀਂ ਮੁਲਾਕਾਤ ਵੀ ਕਰਨ ਗਏ, ਫਿਰ ਅਸੀਂ ਜੱਜ ਸਾਹਿਬ ਦੇ ਮੈਂ ਪੇਸ਼ ਵੀ ਹੋਈ ਉੱਥੇ, ਫਿਰ ਆਰਡਰ ਵੀ ਕਢਵਾਏ ਅਸੀਂ। ਉਹਦੇ ਵਿੱਚ ਲਿਖਵਾਇਆ ਵੀ ਇਹਨੇ ਸਕੈਨਿੰਗ ਤੇ ਐਕਸਰੇ ਹੋਏ ਜਾਣ ਤੇ ਇਹਨਾਂ ਦੀ ਪ੍ਰੋਬਲਮ ਪਤਾ ਲੱਗੇ ਕੀ ਹੈ ਨਾ ਕੀ ਨਹੀਂ।
ਤੇ ਉਹ ਫਿਰ ਜੱਜ ਨੇ ਫਿਰ ਕਿਹਾ ਵੀ ਅਸੀਂ ਉਹਦਾ ਵੀ ਕਰਾਇਆ ਵੀ ਐਡਮਿਟ ਕੀਤਾ ਜਾਵੇ ਇਹਨਾਂ ਨੂੰ। ਲੈ ਕੇ ਵੀ ਆਉਂਦੇ ਸੀਗੇ ਤੇ ਪਰ ਫਰਕ ਨਹੀਂ ਪੈਂਦਾ ਸੀਗਾ। ਅੰਦਰੋਂ ਵੀ ਇਹਨਾਂ ਨੂੰ ਕਰਦੇ ਸੀ ਟ੍ਰੀਟਮੈਂਟ, ਪਰ ਉਹਨਾਂ ਫਰਕ ਨਹੀਂ ਪੈਂਦਾ ਸੀ। ਕਹਿੰਦੇ ਸੀ ਮੈਨੂੰ ਬਾਹਰ ਟ੍ਰੀਟਮੈਂਟ ਮੇਰਾ ਕਰਵਾਇਆ ਜਾਵੇ। ਹਾਂਜੀ।
ਤੇ ਮੌਤ ਕਦੋਂ ਹੋਈ ਉਹਨਾਂ ਦੀ?
ਮੌਤ ਅੱਜ ਸਵੇਰੇ ਹੋਈ ਆ। ਪਰਸੋਂ ਸਾਡੀ ਇੱਥੇ ਲੈ ਕੇ ਆਏ ਸੀ, ਮੁਲਾਕਾਤ ਹੋਈ ਸਾਡੀ।
ਹਾਂਜੀ।
ਹਾਂਜੀ।
ਕੀ ਨਾਮ ਸੀ ਉਸ ਦਾ?
ਅਮਰਜੀਤ ਸਿੰਘ।
ਠੀਕ ਹੈ ਜੀ। ਤੇ ਉਮਰ ਕਿੰਨੀ ਸੀ ਉਹਨਾਂ ਦੀ?
ਉਮਰ 38 ਕੁ ਸਾਲ ਸੀ।
ਇਹ ਕੰਮ ਕੀ ਕਰਦੇ ਸੀਗੇ?
CRP ਚ ਸੀ।
CRPF ਫੌਜ ਵਿੱਚ ਸੀਗੇ, ਭਾਰਤੀ ਫੌਜ ਵਿੱਚ?
ਹਾਂਜੀ, ਹਾਂਜੀ, CRPF, ਹਾਂਜੀ।
ਠੀਕ ਹੈ। ਇਹ ਲੜਾਈ ਕਦੋਂ ਹੋਈ ਸੀਗੀ ਜਿਹੜੇ ਕੇਸ 'ਚ ਬੰਦ ਸੀਗੇ?
ਇਹ 9/8/20 ਚ ਹੋਈ ਸੀਗੀ ਪਿੰਡ 'ਚ ਹੀ।
ਠੀਕ ਹੈ ਜੀ, 2020 ਸੰਨ ਦੀ, 4 ਸਾਲ ਪਹਿਲਾਂ ਦੀ, ਤੇ 2 ਮਹੀਨੇ ਪਹਿਲਾਂ ਹੀ ਜੇਲ੍ਹ 'ਚ ਗਏ ਸੀਗੇ।
ਹਾਂਜੀ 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 ਹਾਂਜੀ, ਪਹਿਲਾਂ ਬਾਹਰ ਹੀ ਸੀਗੇ।
ਤੇ ਤੁਸੀਂ ਇੱਕ ਜੇਲ੍ਹ ਪ੍ਰਸ਼ਾਸਨ ਤੇ ਵੀ ਸਵਾਲ ਚੱਕੇ ਜਾ ਰਹੇ ਨੇ ਤੁਹਾਡੇ ਪਰਿਵਾਰ ਵੱਲੋਂ,
ਹਾਂਜੀ, ਉਹਨਾਂ ਨੇ ਨਜਾਇਜ਼ ਪਰਚਾ ਕੀਤਾ ਸਾਡੇ ਤੇ।
ਪੁਲਿਸ ਪ੍ਰਸ਼ਾਸਨ।
ਹਾਂਜੀ, ਨਜਾਇਜ਼ ਧੱਕਾ ਕੀਤਾ ਸਾਡੇ ਨਾਲ ਉਹਨੇ।
ਤੇ ਜਦੋਂ 2020 ਦੇ ਵਿੱਚ ਇਹ ਪਿੰਡ 'ਚ ਹੀ ਲੜਾਈ ਹੋਈ ਸੀਗੀ, ਤਾਂ ਉਸ ਵਕਤ ਤੁਸੀਂ ਇਨਕੁਆਇਰੀ ਵਗੈਰਾ ਪਾਈ ਨਹੀਂ ਕੁਛ ਜਾਂ ਵੱਡੇ?
ਹਾਂਜੀ ਹਾਂਜੀ। ਬਹੁਤ ਇਨਕੁਆਰੀਆਂ ਪਾਈਆਂ ਅਸੀਂ, ਬਹੁਤ ਪਾਈਆਂ, ਸਾਡੀਆਂ ਇਨਕੁਆਰੀਆਂ ਕੱਢੀਆਂ ਹੀ ਨਹੀਂ ਇਹਨਾਂ ਨੇ, ਇੱਦਾਂ ਬਸ ਦਬਾਈ ਗਏ ਇਨਕੁਆਰੀਆਂ ਨੂੰ।
ਕੋਈ ਪੋਲੀਟੀਕਲ ਪ੍ਰੈਸ਼ਰ ਸੀ? ਕੋਈ ਪੋਲੀਟੀਕਲ ਪ੍ਰੈਸ਼ਰ ਸੀਗਾ?
ਹਾਂਜੀ।
ਕੀ ਮੰਗ ਕਰਦੇ ਹੋ ਤੁਸੀਂ ਫਿਰ?
ਅਸੀਂ ਇਹ ਮੰਗ ਕਰਦੇ ਹਾਂ ਵੀ ਮੈਨੂੰ ਇਨਸਾਫ ਚਾਹੀਦਾ, ਮੇਰਾ ਬੰਦਾ ਨਜਾਇਜ਼ ਫਸਾਇਆ ਗਿਆ। ਕੁਛ ਕੀਤਾ ਵੀ ਨਹੀਂ। ਸਾਡਾ ਜਿੱਥੇ ਲੜਾਈ ਹੋਈ ਉੱਥੋਂ ਸਾਡਾ ਘਰ ਵੀ ਕਾਫੀ ਦੂਰ ਹੈ, ਉੱਥੇ ਛੁੱਟੀ ਆਏ ਹੋਏ ਸੀਗੇ। ਅਸੀਂ ਤਾਂ ਘਰ ਮਕਾਨ ਛੱਡਦੇ ਪਏ ਸੀਗੇ।
ਕਿੰਨਾ ਸਮਾਂ ਹੋ ਗਿਆ ਸੀ ਉਹਨਾਂ ਨੂੰ ਭਾਰਤੀ ਫੌਜ ਵਿੱਚ?
ਉਹਨਾਂ ਨੂੰ 18 ਕੁ ਸਾਲ ਹੋ ਹੀ ਗਏ ਸੀਗੇ।
ਠੀਕ।
ਨਹੀਂ, ਇਹ ਇਕੱਲਿਆਂ ਦਾ ਨਾਮ ਸੀ ਕਿ ਹੋਰ ਵੀ ਬੰਦਿਆਂ ਦਾ ਨਾਮ ਦਿੱਤੇ ਗਏ ਸੀ?
ਹਾਂਜੀ। ਨਹੀਂ, ਮੇਰੇ ਦੇਰ ਜੇਠ ਸਾਰਿਆਂ ਦਾ ਸੀਗਾ।
ਤੇ ਉਹ ਵੀ ਜੇਲ੍ਹ 'ਚ ਬੰਦ ਸੀ?
ਹਾਂਜੀ, ਉਹ ਵੀ ਅੰਦਰ ਹੀ ਆ।
ਕਿਆ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਦਲਜੀਤ ਰਾਏ, ਮੈਂ ਜ਼ਿਲ੍ਹੇ ਦਾ ਪ੍ਰਧਾਨ ਹਾਂ ਬਹੁਜਨ ਸਮਾਜ ਪਾਰਟੀ ਤੋਂ।
ਠੀਕ ਹੈ ਜੀ। ਅੱਜ ਇੱਕ ਜੇਲ੍ਹ ਦੇ ਵਿੱਚ ਮੌਤ ਹੋਈ ਹੈ ਅਮਰਜੀਤ ਸਿੰਘ ਨਾਮ ਦੇ ਵਿਅਕਤੀ ਦੀ, ਕਤਲ ਕੇਸ ਵਿੱਚ ਉਹ ਅੰਦਰ ਸੀਗੇ ਤੇ ਬਿਮਾਰ ਦੱਸੇ ਜਾ ਰਹੇ ਸੀਗੇ।
ਹਾਂਜੀ, ਮੈਨੂੰ ਸਵੇਰੇ ਪਿੰਡ ਦੇ ਸਰਪੰਚ ਸਾਹਿਬ ਜਿਹੜੇ ਉਹਨਾਂ ਨੇ ਫੋਨ ਕੀਤਾ ਔਰ ਉੱਥੇ ਹੋਰ ਵੀ ਜਿਹੜੇ ਪਿੰਡ ਦੇ ਸਾਥੀ ਉਹਨਾਂ ਨੇ ਦੱਸਿਆ ਕਿ ਅਮਰਜੀਤ ਦੀ ਜੇਲ੍ਹ ਦੇ ਵਿੱਚ ਮੌਤ ਹੋ ਗਈ ਆ ਔਰ ਜਿਹੜਾ ਮਰਡਰ ਹੋਇਆ ਸੀਗਾ ਉਹਦੇ ਵਿੱਚ ਜਿਹੜਾ ਬੰਦਾ ਮੇਨ ਦੋਸ਼ੀ ਸੀ ਉਹ ਪੁਲਿਸ ਨੇ ਫੜ ਲਿਆ ਸੀਗਾ ਔਰ ਮੇਨ ਦੋਸ਼ੀ ਨੇ ਵੀ ਕਿਹਾ ਵੀ ਮੈਂ ਹੀ ਇਸ ਮੁੰਡੇ ਦਾ ਕਤਲ ਕੀਤਾ, ਬਾਕੀ ਬੰਦੇ ਨਿਰਦੋਸ਼ ਹੈਗੇ ਆ, ਇਹਨਾਂ ਨੂੰ ਛੱਡ ਦਿੱਤਾ ਜਾਵੇ। ਤਾਂ ਅੱਜ ਪਤਾ ਲੱਗਾ ਵੀ ਜੇਲ੍ਹ ਦੇ ਵਿੱਚ ਜਿਹੜਾ ਨਜਾਇਜ਼ ਬੰਦਾ ਫੜਿਆ ਸੀਗਾ ਉਹਦੀ ਡੈਥ ਹੋ ਗਈ ਆ ਔਰ ਕੋਰਟ ਦੇ ਥਰੂ ਇਹਨਾਂ ਨੇ ਜੇਲ੍ਹ ਜਿਹੜਾ ਪ੍ਰਸ਼ਾਸਨ ਆ ਉਹਨਾਂ ਨੂੰ ਦੱਸਿਆ ਵੀ ਅਮਰਜੀਤ ਜਿਹੜਾ ਆ ਬਿਮਾਰ ਰਹਿੰਦਾ ਹੈ, ਇਹਦਾ ਇਲਾਜ ਸਿਵਲ ਹਸਪੀਟਲ ਐਡਮਿਟ ਕਰਵਾ ਕੇ ਕਰਾਇਆ ਜਾਵੇ। ਪਰ ਜੇਲ੍ਹ ਅਧਿਕਾਰੀਆਂ ਦੀ ਅਣਗਹਿਲੀ ਕਰਕੇ ਉਹਦਾ ਜਿਹੜਾ ਸਹੀ ਇਲਾਜ ਨਹੀਂ ਹੋਇਆ, ਉਹਨੂੰ ਸਿਵਲ ਹਸਪੀਟਲ ਹੁਸ਼ਿਆਰਪੁਰ ਵਿੱਚ ਐਡਮਿਟ ਨਹੀਂ ਕੀਤਾ, ਜਿਹਦੇ ਕਾਰਨ ਬਿਮਾਰੀ ਦੌਰਾਨ ਉਹਦੀ ਮੌਤ ਹੋ ਗਈ ਆ। ਬਹੁਜਨ ਸਮਾਜ ਪਾਰਟੀ ਪਰਿਵਾਰ ਦੇ ਨਾਲ ਚਟਾਨ ਵਾਂਗ ਖੜ੍ਹੀ ਆ, ਹਰ ਤਰ੍ਹਾਂ ਦੀ ਲੜਾਈ ਲੜਨ ਲਈ ਤਿਆਰ ਹੈ। ਮੈਂ ਚਾਹੁੰਦਾ ਕਿ ਪਰਿਵਾਰ ਨੂੰ ਜਿਹੜਾ ਇਨਸਾਫ ਮਿਲਣਾ ਚਾਹੀਦਾ ਆ। ਜਿਹੜੇ ਜੇਲ੍ਹ ਦੇ ਪ੍ਰਸ਼ਾਸਨਿਕ ਅਧਿਕਾਰੀ ਹੈਗੇ ਆ ਜਾਂ ਡਾਕਟਰ ਹੈਗੇ ਆ ਜਿਨ੍ਹਾਂ ਦੀ ਅਣਗਹਿਲੀ ਕਾਰਨ ਮੌਤ ਹੋਈ ਆ, ਕਿਉਂਕਿ ਸਾਇੰਸ ਨੇ ਇੰਨੀ ਤਰੱਕੀ ਕੀਤੀ ਆ ਵੀ ਜਿੰਨਾ ਮਰਜ਼ੀ ਬਿਮਾਰ ਬੰਦਾ ਹੋਵੇ ਸਹਿਜੇ ਕਿਤੇ ਮੌਤ ਹੁੰਦੀ ਨਹੀਂ ਉਹਦੀ। ਮੈਂ ਕਹਿੰਦਾ ਵੀ ਜਿਹਨਾਂ ਵੀ ਅਧਿਕਾਰੀਆਂ ਦੀ ਅਣਗਹਿਲੀ ਕਾਰਨ ਮੌਤ ਹੋਈ ਆ ਉਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ। ਬਹੁਜਨ ਸਮਾਜ ਪਾਰਟੀ ਦੀ ਮੰਗ ਹੈ।
ਦੱਸਿਆ ਕੀ ਸੀਗਾ, ਕੀ ਪ੍ਰੋਬਲਮ ਆ ਰਹੀ ਸੀ ਜੇਲ੍ਹ 'ਚ ਉਹਨਾਂ ਨੂੰ?
ਜੇਲ੍ਹ ਦੇ ਵਿੱਚ ਉਹਨੂੰ ਕੋਈ ਸਾਹ ਲੈਣ ਦੀ ਪ੍ਰੋਬਲਮ ਸੀ ਜਾਂ ਲੀਵਰ ਦੀ ਕੋਈ ਪ੍ਰੋਬਲਮ ਸੀਗੀ, ਇਦਾਂ ਦੀ ਚੱਲਦੀ ਸੀ, ਕੋਈ ਇਨਫੈਕਸ਼ਨ ਵਗੈਰਾ, ਬੁਖਾਰ ਵਗੈਰਾ ਚੜ੍ਹਦਾ ਸੀ।
ਤੇ ਇਹ ਜਿਹੜੇ ਹੁਕਮ ਤੁਸੀਂ ਕਹਿੰਦੇ ਦਿੱਤੇ ਸੀਗੇ ਜੇਲ੍ਹ ਪ੍ਰਸ਼ਾਸਨ ਨੂੰ, ਇਹ ਕਿੰਨੇ ਮਾਨਯੋਗ ਅਦਾਲਤ ਦੇ ਦਿੱਤੇ ਹੋਏ ਸੀਗੇ?
ਹਾਂਜੀ, ਮਾਨਯੋਗ ਅਦਾਲਤ ਨੇ ਦਿੱਤੇ ਜੀ।
ਤੇ ਕੀ ਆਰਡਰ
ਐਡਵੋਕੇਟ ਪਲਵ ਕੁਮਾਰ ਜੀ ਆ, ਉਹ ਆਉਂਦੇ ਆ, ਉਹਨਾਂ ਨੂੰ ਬੁਲਾਇਆ ਇੱਥੇ, ਉਹ ਦੱਸਦੇ ਆ ਸਾਰੀ ਗੱਲ ਵੀ ਇਹਦਾ ਜਿਹੜਾ ਇਲਾਜ ਆ ਉਹ ਸਿਵਲ ਹਸਪੀਟਲ ਹੁਸ਼ਿਆਰਪੁਰ ਐਡਮਿਟ ਕਰਾ ਕੇ ਕਰਾਇਆ ਜਾਵੇ।
ਜੀ, ਤੇ ਕੀ ਆਰਡਰ ਦਿੱਤੇ ਸੀਗੇ ਇਹਨਾਂ ਨੇ? ਤਾਂ ਇਹਨਾਂ ਨੇ ਕਰਾਇਆ ਨਹੀਂ ਜੇਲ੍ਹ ਪ੍ਰਸ਼ਾਸਨ ਨੇ?
ਨਹੀਂ ਕਰਵਾਇਆ ਨਹੀਂ।
ਤੇ ਜੇ ਲੱਗਦਾ ਕਿ ਸਮੇਂ ਰਹਿੰਦੇ ਇਲਾਜ ਹੁੰਦਾ ਤਾਂ ਬੰਦਾ ਠੀਕ ਹੋ।
ਹਾਂਜੀ, ਜੇ ਉਹਦਾ ਸਮੇਂ ਸਿਰ ਇਲਾਜ ਹੋ ਜਾਂਦਾ ਤੇ ਸਾਇੰਸ ਨੇ ਬੜੀ ਤਰੱਕੀ ਕੀਤੀ ਹੈ, ਜੇ ਇੱਥੇ ਨਹੀਂ ਉਹਨੂੰ ਪੀਜੀਆਈ ਲੈ ਕੇ ਜਾਂਦੇ ਤਾਂ ਉਹ ਬੰਦਾ ਬਚ ਸਕਦਾ ਸੀਗਾ।
ਮੰਗ ਕੀ ਕਰਦੇ?
ਮੰਗ ਕਰਦੇ ਆ ਵੀ ਪਰਿਵਾਰ ਜਿਹੜਾ ਆ, ਜੋ ਪਰਿਵਾਰ ਚਾਹੁੰਦਾ ਹੈ ਅਸੀਂ ਪਰਿਵਾਰ ਦੇ ਨਾਲ ਖੜ੍ਹੇ ਹਾਂ, ਪਰਿਵਾਰ ਜੋ ਚਾਹੁੰਦਾ ਹੈ ਅਸੀਂ ਖੜ੍ਹੇ ਹਾਂ।
ਜਿਹੜੇ ਅੱਜ ਜਿਹੜਾ ਇੱਥੇ ਧਰਨਾ ਪ੍ਰਦਰਸ਼ਨ ਕਰਨੇ ਵਾਸਤੇ ਸਾਨੂੰ ਮਜਬੂਰ ਹੋਣਾ ਪਿਆ, ਕਿਉਂਕਿ ਪਿੰਡ ਚੱਕੋਵਾਲ ਸ਼ੇਖਾਂ ਦਾ ਮਾਮਲਾ ਆ। ਮੁੰਡਾ CRPF ਦੇ ਵਿੱਚ ਜਵਾਨ ਸੀਗਾ, ਨੌਜਵਾਨ ਮੁੰਡਾ 38 ਸਾਲ ਦਾ, ਜਿਹੜਾ 2 ਮਹੀਨੇ ਪਹਿਲਾਂ ਜਿਹਨੂੰ ਪੁਲਿਸ ਨੇ ਅਰੈਸਟ ਕੀਤਾ, ਇੰਟਰੋਗੇਟ ਕੀਤਾ ਔਰ ਜੇਲ੍ਹ ਦੇ ਵਿੱਚ 2 ਮਹੀਨੇ ਤੋਂ ਬੰਦ ਹੈ। ਉਹਦੇ ਵਿੱਚ ਜਿਹਨੂੰ ਉਹਨੂੰ ਥੋੜੀ ਬਹੁਤ ਪ੍ਰੋਬਲਮ ਆਈ ਹੋਏਗੀ ਤਾਂ ਘਰਦਿਆਂ ਨੇ ਜਿਹੜਾ ਜੱਜ ਸਾਹਿਬ ਤੋਂ ਪਰਮਿਸ਼ਨ ਲੈ ਕੇ ਪੁਲਿਸ ਨੂੰ ਕਿਹਾ ਕਿ ਸਾਡੇ ਮੁੰਡੇ ਦੀ ਜਿਹੜੀ ਆ ਉਹ ਇਲਾਜ ਕਰਾਇਆ ਜਾਵੇ, ਲੇਕਿਨ ਨਾ ਮਾਮੂਲੀ ਇੱਕ ਫਾਰਮੈਲਿਟੀ ਤੌਰ ਤੇ ਹਸਪਤਾਲ ਲਿਆਉਂਦੇ ਜਿੱਦਾਂ ਰੂਟੀਨ ਚੈੱਕਅਪ ਵਾਸਤੇ ਤੇ ਵਾਪਸ ਲੈ ਜਾਂਦੇ ਸੀ। ਉਹਦੀ ਜਿਹੜੀ ਬਿਮਾਰੀ ਸੀ ਉਹਦਾ ਡਾਇਗਨੋਸ ਨਹੀਂ ਹੋਇਆ। ਜੇ ਉਹਦਾ ਡਾਇਗਨੋਸਿਸ ਪ੍ਰੋਪਰ ਹੁੰਦਾ, ਜੇ ਉਹ ਮੁੰਡਾ ਉਹਨੂੰ ਜੇ ਇੱਥੋਂ ਨਹੀਂ ਇੱਥੇ ਡਾਕਟਰ ਜਿਹੜੇ ਆ ਉਹਨੂੰ ਰੈਫਰ ਕਰਦੇ ਜਾਂ ਉਹਨਾਂ ਨੂੰ ਪੀਜੀਆਈ ਲੈ ਕੇ ਜਾਂਦਾ, ਜੇਲ੍ਹ ਦਾ ਜਿਹੜਾ ਸਟਾਫ ਹੈ, ਤੇ ਉਹਦੀ ਜਿਹੜੀ ਮੌਤ ਹੋਣੋਂ ਬਚ ਸਕਦੀ ਸੀ। ਇਸ ਕਰਕੇ
ਤੇ ਧਰਨਾ ਲਾਉਣ ਦਾ ਕਿਆ ਕਰਨਾ ਹੈ?
ਜਿਹੜੀ ਅਣਗਹਿਲੀ ਆ, ਜਿਹੜੀ ਜੇਲ੍ਹ ਦੇ ਪ੍ਰਸ਼ਾਸਨ ਦੀ ਅਣਗਹਿਲੀ ਆ, ਸੁਪਰਡੈਂਟ ਦੀ ਅਣਗਹਿਲੀ ਆ ਔਰ ਡਾਕਟਰ ਦੀ ਅਣਗਹਿਲੀ ਆ। ਅੱਜ ਦਾ ਜਿਹੜਾ ਧਰਨਾ ਲਾਉਣ ਦਾ ਸਾਡਾ ਮਕਸਦ ਇਹ ਆ ਕਿ ਰਾਤੇ ਦਾ ਹੀ ਵਾਕਿਆ ਹੋਏ ਆ, ਅੱਜ ਸਵੇਰ ਤੋਂ ਪਤਾ ਲੱਗਾ ਹੋਇਆ। ਪਰਿਵਾਰ ਵਾਲੇ, ਪਿੰਡ ਵਾਲੇ, ਇਲਾਕੇ ਦੇ ਲੋਕ ਜਿਹੜੇ ਆ ਉਹ ਰੋਸ਼ ਦੇ ਵਿੱਚ ਆ, ਇੱਥੇ ਆ ਕੇ ਖੜੇ ਆ ਸਵੇਰ ਦੇ ਸਿਵਲ ਹਸਪੀਟਲ ਦੇ ਵਿੱਚ।
ਮੌਤ ਕਦੋਂ ਹੋਈ ਸੀ ਅਮਰਜੀਤ ਸਿੰਘ ਦੀ?
ਔਰ ਲਗਭਗ ਅੱਜ ਸਵੇਰੇ ਹੀ ਤੜਕੇ ਇਹਨਾਂ ਨੂੰ ਪਤਾ ਲੱਗਾ, ਮੌਤ ਪਤਾ ਨਹੀਂ ਕਦੋਂ ਦੀ ਹੋਈ ਆ, ਇਹ ਪੱਕਾ ਪਤਾ ਉਦੋਂ ਲੱਗੂਗਾ ਜਦੋਂ ਪੋਸਟਮਾਰਟਮ ਹੋਊਗਾ।
ਠੀਕ ਹੈ।
ਤੇ ਪੁਲਿਸ ਵਾਲਾ ਕੋਈ ਵੀ ਇੱਥੇ ਮੁਲਾਜ਼ਮ ਜਿਹੜਾ ਉਹ ਪਹੁੰਚਿਆ ਨਹੀਂ, ਨਾ DSP ਪਹੁੰਚਿਆ, ਨਾ SHO ਪਹੁੰਚਿਆ, ਨਾ ਥੱਲੇ ਵਾਲਾ ਕੋਈ ਚੌਂਕੀ ਇੰਚਾਰਜ ਪਹੁੰਚਿਆ। ਔਰ ਇਹ ਬੜੀ ਮਾੜੀ ਗੱਲ ਹੈ ਕਿ ਪਰਿਵਾਰ ਦੇ ਨਾਲ ਐਡਾ ਵੱਡਾ ਧੱਕਾ ਹੋ ਗਿਆ, ਪਰਿਵਾਰ ਦਾ ਇੱਕ ਮੈਂਬਰ ਚਲਾ ਗਿਆ। ਪਰਿਵਾਰ ਨੂੰ ਸ਼ੱਕ ਹੈ ਕਿ ਜਿਹੜੇ ਦੋ ਮੁੰਡੇ ਅੰਦਰ ਹੋਰ ਹੈ ਉਹ ਵੀ ਕਿਤੇ ਨਾ ਕਿਤੇ ਇਹਦਾ ਸਾਜ਼ਿਸ਼ ਦਾ ਸ਼ਿਕਾਰ ਨਾ ਹੋ ਜਾਣ, ਉਹਨਾਂ ਦੀ ਵੀ ਇਹਨਾਂ ਨੂੰ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਕਿ ਉਹਨਾਂ ਨੂੰ ਜਲਦ ਰਿਹਾ ਕੀਤਾ ਜਾਵੇ, ਕਿਉਂਕਿ ਉਹ ਨਿਰਦੋਸ਼ ਨੇ। ਜਿਹੜਾ ਦੋਸ਼ੀ ਬੰਦਾ ਫੜਿਆ ਗਿਆ ਆ, ਉਹਨੇ ਇਹ ਕਬੂਲ ਕੀਤਾ ਸੀ ਕਿ ਕਤਲ ਜਿਹੜਾ ਆ ਉਹ ਮੈਂ ਕੀਤਾ ਆ, ਬਾਕੀ ਬੰਦੇ ਜਿਹੜੇ ਨਿਰਦੋਸ਼ ਆ। ਪਰ ਪੁਲਿਸ ਨੇ ਜਿਹੜੇ ਜੇਲ੍ਹ ਦੇ ਅਧਿਕਾਰੀ ਆ, ਜ਼ਿਲ੍ਹੇ ਦੇ ਜਿਹੜੇ ਅਧਿਕਾਰੀ ਆ, ਉਹਨਾਂ ਦੀ ਕਿਤੇ ਨਾ ਕਿਤੇ ਅਣਗਹਿਲੀ ਰਹੀ ਆ ਅੱਜ ਦੀ ਜਿਹੜੀ ਡੈਥ ਦੇ ਵਿੱਚ। ਅਸੀਂ ਬਹੁਜਨ ਸਮਾਜ ਪਾਰਟੀ ਦੇ ਮਾਧਿਅਮ ਤੋਂ, ਪਰਿਵਾਰ ਦੇ ਮਾਧਿਅਮ ਤੋਂ, ਜਿੱਦਾਂ ਪਰਿਵਾਰ ਜਿਹੜਾ ਆ ਉਹ ਸੰਦੇਹ ਪ੍ਰਗਟ ਕਰ ਰਿਹਾ ਕਿ ਦੂਸਰੇ ਮੁੰਡੇ ਵੀ ਸਾਡੇ ਸੇਫ ਨਹੀਂ ਹੈਗੇ ਜੇਲ੍ਹ ਦੇ ਵਿੱਚ, ਤੇ ਉਹਨਾਂ ਦੀ ਵੀ ਸੇਫਟੀ ਜਿਹੜੀ ਰੱਖੀ ਜਾਵੇ ਔਰ ਉਹਨਾਂ ਨੂੰ ਰਿਹਾ ਕੀਤਾ ਜਾਵੇ, ਔਰ ਜਿਹੜੇ ਇਨਵੋਲਵਡ ਅਧਿਕਾਰੀ ਆ ਇਹਦੀ ਡੈਥ ਦੇ ਵਿੱਚ ਜਿਹੜੇ ਦੋਸ਼ੀ ਪਾਏ ਜਾਂਦੇ ਆ, ਉਹਨਾਂ ਨੂੰ ਵੀ ਬਰਖਾਸਤ ਕਰਕੇ ਉਹਨਾਂ ਦੇ 302 ਦਾ ਪਰਚਾ ਜਿਹੜਾ ਹੋਵੇ। ਇਸ ਕਰਕੇ ਅਸੀਂ ਇੱਥੇ ਪ੍ਰਦਰਸ਼ਨ ਅੱਜ ਕਰ ਰਹੇ ਹਾਂ। ਧੰਨਵਾਦ ਜੀ।
ਕੀ ਮਾਮਲਾ ਸਾਹਮਣੇ ਆਇਆ ਜੀ?
ਮਾਮਲਾ ਇਹ ਹੈ ਕਿ ਇੱਕ ਜੇਲ੍ਹ ਦੇ ਵਿੱਚ ਕੈਦੀ ਸੀ 302 ਦੇ ਵਿੱਚ, ਤੇ ਉਹਦੀ ਯਾਨੀ ਕਿ ਡੈਥ ਹੋ ਗਈ ਹੈ ਬਿਮਾਰੀ ਦੀ ਵਜ੍ਹਾ ਨਾਲ। ਤੇ ਇਹ ਹੁਣ ਚਾਹੁੰਦੇ ਆ ਵੀ ਇਹ ਸਾਡਾ ਜਿਹੜਾ ਟਰੀਟਮੈਂਟ ਹੈਗਾ ਉਹ ਸਹੀ ਨਹੀਂ ਚੱਲਿਆ ਜੇਲ੍ਹ ਦੇ ਵਿੱਚ। ਉਹਦੇ ਬਾਰੇ ਅਸੀਂ ਵੈਰੀਫਾਈ ਕਰਾਂਗੇ ਡਿਟੇਲ ਦੇ ਵਿੱਚ ਕੀ ਫੈਕਟ ਹੈਗੇ ਨੇ, ਕੀ ਸਿਚੁਏਸ਼ਨ ਹੈਗੀ ਹੈ। ਬਾਕੀ ਇਹੀ ਮਸਲਾ।
ਪਰਿਵਾਰ ਵੱਲੋਂ ਦੋਸ਼ ਲਾਇਆ ਗਿਆ ਕਿ ਮਾਨਯੋਗ ਅਦਾਲਤ ਵੱਲੋਂ ਕਿਹਾ ਗਿਆ ਸੀ ਇਹਦਾ ਇਲਾਜ ਜਿਹੜਾ ਹਸਪਤਾਲ ਸਿਵਲ ਹਸਪਤਾਲ ਦੇ ਦਾਖਲ ਕਰਾ ਕੀਤਾ ਜਾਵੇ, ਪਰ ਜੇਲ੍ਹ ਪ੍ਰਸ਼ਾਸਨ ਨੇ ਇਹਨੂੰ ਅਣਗਹਿਲ ਕੀਤਾ।
ਦੇਖੋ, ਇਹ ਡਿਸਕ੍ਰਿਸ਼ਨ ਤੇ ਜੇਲ੍ਹ ਡਿਪਾਰਟਮੈਂਟ ਦੀ ਹੈ। ਬਾਕੀ ਜੇਲ੍ਹ ਡਿਪਾਰਟਮੈਂਟ ਨੇ ਵੱਧ ਤੋਂ ਵੱਧ ਐਫਰਟ ਤਾਂ ਕੀਤੇ ਹੀ ਹੋਣੇ ਆ। ਬਾਕੀ ਉਹਨਾਂ ਦੇ ਇਨਵੈਸਟੀਗੇਸ਼ਨ 'ਚ ਪਤਾ ਲੱਗ ਜਾਏਗਾ ਕੀ ਫੈਕਟ ਹੈਗੇ ਨੇ।
ਹੁਣ ਕੀ ਭਰੋਸਾ ਦਵਾਇਆ, ਕੀ ਮੰਗ ਹੈ ਪਰਿਵਾਰ ਦੀ?
ਮੰਗ ਹੈ ਪਰਿਵਾਰ ਦੀ ਵੀ ਅਸੀਂ ਦੇਖਾਂਗੇ ਸਿਚੁਏਸ਼ਨ ਕੀ ਹੈਗੀ ਕਿ ਕੀ ਵਾਕਿਆ ਹੀ ਜੇਲ੍ਹ ਡਿਪਾਰਟਮੈਂਟ ਦੀ ਕੋਈ ਹੈਗੀ ਇਹਦੇ 'ਚ। ਜੇ ਹੈਗੀ ਆ ਤੇ ਫਿਰ ਉਹ ਦੇਖ ਲਾਂਗੇ ਜੀ ਉਹਦੇ ਮੁਤਾਬਕ।